ਸੁਖਚੈਨ ਸਿੰਘ ਭਾਈ।
ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੋਂ ਭਾਈ ਛਾੜਾ ਕਪੱਤਗੜ੍ਹ ਰਹਿਣ ਵਾਲੇ ਵਾਸੀ ਆਪਾਂ। ਇੱਥੇ ਭਾਈ ਕਪੱਤਗੜ੍ਹ 'ਚ ਨਸ਼ੇ ਦੇ ਕਰਕੇ ਰਾਤੀ ਕੋਈ ਬਾਰਾਂ ਵਜੇ ਮੇਰੇ ਭਰਾ ਦੀ ਮੌਤ ਹੋਈ ਆ। ਇੱਥੇ ਭਾਈ ਨਸ਼ੇ ਦਾ ਕੰਟਰੋਲ ਕੋਈ ਨਹੀਂ ਹੈਗਾ, ਪੁਲਿਸ ਆਉਂਦੀ ਆ ਤੇ ਕੋਈ ਜ਼ਿਆਦਾ ਕਰਦੀ ਨਹੀਂ ਆ, ਖਾਈ ਤੋੜੀ ਤੇ ਇਦਾਂ ਹੀ ਬਸ। ਮਤਲਬ ਬਹੁਤ ਜ਼ਿਆਦਾ ਆ ਦੋ ਚੌਂ ਮਹੀਨਿਆਂ ਦੇ ਵਿੱਚ ਵਿੱਚ ਪੰਦਰਾਂ ਸੋਲਾਂ ਮੌਤਾਂ ਹੋਈਆਂ ਨਸ਼ਿਆਂ ਕਰਕੇ। ਇੱਕ ਸਾਡੇ ਪਿਛਲੀ ਗਲੀ 'ਚ ਕੱਲ੍ਹ ਹੋਈ ਜੇ ਤੇ ਇੱਕ ਆਹ ਰਾਤੀ ਹੋਈ ਜੇ।
ਕੀ ਨਾਮ ਤੁਹਾਡੇ ਬ੍ਰਦਰ ਦਾ ਤੇ ਕਿੰਨੀ ਉਮਰ ਹੈ?
ਮੇਰੇ ਬ੍ਰਦਰ ਦਾ ਨਾਮ ਸਾਗਰ ਜੇ, ਉਹਦੀ ਉਮਰ ਹੈਗੀ ਕੋਈ ਅਠਾਈ ਕੁ ਸਾਲ ਤੇ ਮੇਰਾ ਛੋਟਾ ਭਰਾ ਉਹ।
ਕਿੰਨੇ ਬੱਚੇ ਦੇ?
ਦੋ ਬੱਚੇ, ਇੱਕ ਕੁੜੀ ਤੇ ਮੁੰਡਾ ਹੈ। ਮੁੰਡਾ ਤਿੰਨਾਂ ਸਾਲਾਂ ਦਾ, ਕੁੜੀ ਡੇਢ ਸਾਲਾਂ ਦੀ ਆ। ਗੁੜੀਆ ਇੱਧਰ।
ਕੀ ਕੰਮ ਕਰਦਾ?
ਪੇਂਟ ਦਾ ਕੰਮ ਕਰਦਾ ਜੀ।
ਤੇ ਕਿੱਥੋਂ ਅਹ, ਤੁਹਾਨੂੰ ਕਿੱਦਾਂ ਪਤਾ ਲੱਗਿਆ ਤੇ ਕਿੱਥੋਂ ਆਉਣ ਡਿਆ ਸੀ?
ਇਹ ਕੰਮ ਤੇ ਲੱਗਾ ਜੀ ਇੱਧਰ ਪਿਛਲੇ ਗਵਾਂਢੀਆਂ ਘਰ ਤੇ ਉੱਧਰ ਦਸ ਸਾਢੇ ਦਸ ਉੱਧਰੋਂ ਛੁੱਟੀ ਕਰਕੇ ਆਇਆ ਵਾ ਤੇ ਬਾਅਦ ਚ ਉੱਧਰੋਂ ਆਇਆ ਹੀ ਨਹੀਂ, ਸਿੱਧਾ ਘਰ ਨਹੀਂ ਆਇਆ ਤੇ ਸਾਨੂੰ ਇੱਕ ਕੁ ਵਜੇ ਜਾਗ ਆਈ ਹੈ ਤੇ ਅਸੀਂ ਆਖਿਆ ਵੇਖ ਕੇ ਆਉਂਦੇ ਹਾਂ। ਉਹ ਕਹਿੰਦੇ ਸਾਢੇ ਦਸ ਦਾ ਚੱਲ ਗਿਆ। ਅਸੀਂ ਰਾਤ ਦੇ ਲੱਭਣੇ, ਸਾਨੂੰ ਕਿਤੋਂ ਨਹੀਂ ਲੱਭਾ ਤੇ ਉਹ ਗਲੀ ਦਾ ਆਪਣਾ ਮੋੜ ਆ ਤੇ ਉੱਥੇ ਸਾਈਡ ਤੇ ਪਿਆ ਸੀ, ਇਹ ਆਕੜਿਆ ਪਿਆ ਸੀ, ਟੀਕਾ ਹੱਥ 'ਚ ਹੀ ਇਹਦੇ।
ਇਹਨੇ ਰਾਤੀ ਕਿਤੇ ਲੱਭਦੇ ਰਹੇ ਇਹਨੂੰ ਤੇ ਇਹ ਟੀਕਾ ਲਾ ਕੇ ਤੇ ਪਲਾਟ ਦੇ ਵਿੱਚ ਪਿਆ ਸੀ ਤੇ ਟੀਕਾ ਉਤਰਾ ਹੀ ਉਹਦੇ ਲੱਗਾ ਪਿਆ ਸੀ ਤੇ ਦਿਨੇ ਵੇਖਿਆ ਡੈੱਡ ਬੋਡੀ ਪਈ ਸੀ ਇਹਦੀ। ਜਿਹੜੇ ਵੱਡੇ ਵੱਡੇ ਫੜੇ ਗਏ ਆ, ਜਿਹੜੇ ਨਿੱਕੇ ਨਿੱਕੇ ਆ ਜਿਹੜੇ ਪੂੰਗ ਉਠਾਂ ਦੇ ਵੇਖੋ ਵੇਖੀ ਵੇਚੀ ਜਾਂਦੇ ਆ ਵੀ ਉਹਨੇ ਗੱਡੀ ਲੈ ਲਈ ਆ, ਮੈਂ ਨਾ ਪਛਾਣ ਰਹਿ ਜਾਂ, ਉਹਨੇ ਕੋਠੀ ਪਾ ਲਈ ਆ, ਮੈਂ ਨਾ ਪਛਾਣ ਰਹਿ ਜਾਂ। ਹੈਂ ਭਾਜੀ, ਜਿਹੜੇ ਬੰਦੇ ਦਿਹਾੜੀ ਕਰਦੇ ਆ ਟਾਈਮ ਉਹ ਕੋਠੀਆਂ ਪਾ ਕੇ ਬੈਠੇ ਆ, ਗੱਡੀਆਂ ਲੈ ਕੇ ਬੈਠੇ ਆ। ਜਦੋਂ ਕਮਾਈ ਇਹਦੇ ਵਿੱਚ ਹੈਗੀ ਤੇ ਉਹਨਾਂ ਦਿਹਾੜੀ ਸਵਾਹ ਲਾਉਣੀ ਆ। ਇਹ ਤਾਂ ਸਰਕਾਰਾਂ ਨੂੰ ਚਾਹੀਦਾ ਲੋ- ਇਹ ਇਹ ਬੰਦ ਕਰਨਾ। ਗ- ਸਰ- ਅਹ ਪੁਲਿਸ ਨੂੰ ਸਾਰਾ ਪਤਾ ਆ ਵੀ ਕਿਹੜਾ ਕਿਹੜਾ ਵੇਚਦਾ ਇੱਥੇ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਵੀ ਤੁਹਾਡੇ?
ਪੁਲਿਸ ਨੂੰ ਬੜੀਆਂ ਕੰਪਲੇਂਟਾਂ ਜਾਂਦੀਆਂ ਆ, ਪੁਲਿਸ ਨੂੰ ਬੜੀ ਜ਼ਿਆਦਾ ਕੰਪਲੇਂਟ ਜਾਂਦੀ ਆ, ਪਰ ਪੁਲਿਸ ਨੇ ਕਦੀ ਉਹ ਖਾਨਾ ਪੂਰਤੀ ਕਰਕੇ ਚੱਲ ਜਾਂਦੇ ਆ।
ਹੁਣ ਪਰਿਵਾਰ 'ਚ ਕੌਣ ਕੌਣ ਹੈ ਤੇ ਕੀ ਮੰਗ?
ਪਰਿਵਾਰ ਦੇ ਵਿੱਚ ਇੱਕ ਭਰਾ ਆ ਤੇ ਇੱਕ ਭੈਣ ਰਹਿ ਗਈ ਆ। ਮਾਂ ਪਿਓ ਇਹਦਾ ਮਰ ਗਿਆ ਆ, ਇੱਕ ਵੱਡੀ ਭੈਣ ਦੀ ਡੈਥ ਹੋ ਗਈ ਆ ਤੇ ਇਹਦੇ ਇੱਕ ਤਿੰਨ ਸਾਲ ਦਾ ਬੇਟਾ ਆ ਤੇ ਡੇਢ ਸਾਲ ਦੀ ਗੁੜੀਆ ਆ। ਮਤਲਬ ਕਿ ਕਮਾਈ ਦਾ ਸਾਧਨ ਵੀ ਨਹੀਂ ਹੈਗਾ, ਇਹੋ ਘਰ 'ਚ ਕਮਾਉਂਦਾ ਸੀ ਤੇ ਇਹਦੇ ਨਾਲ ਹੀ ਆਪਣਾ ਰੋਟੀ ਪਾਣੀ ਇਹਨਾਂ ਦਾ ਚੱਲਦਾ ਸੀ।
ਸਰ, ਕੋਈ ਪ੍ਰਾਪਰਟੀ ਜ਼ਬਤ ਨਹੀਂ ਹੋਈ, ਕੋਈ ਵੱਡਾ ਤਸਕਰ ਨਹੀਂ ਫੜਿਆ ਗਿਆ। ਆ ਹੁਣ ਥੋੜੇ ਦਿਨ ਪਹਿਲਾਂ ਬਿਲਕੁਲ ਆਪਣੇ ਛੇ ਸੱਤ ਰੋਡ ਤੇ ਹਜ਼ਾਰ ਕਰੋੜਾਂ ਦੀ ਗਿਣਤੀ ਵਿੱਚ ਸਮਾਨ ਫੜਿਆ ਗਿਆ ਵਾ। ਸਮਾਨ ਫੜਿਆ ਜਾਂਦਾ ਵਾ, ਉਸ ਤੋਂ ਬਾਅਦ ਕੀ ਹੁੰਦਾ ਵਾ? ਕੁਛ ਨਹੀਂ ਹੁੰਦਾ। ਜਿਹੜੇ ਵੱਡੇ ਸਮਗਲਰ ਆ ਉਹਨਾਂ ਨੂੰ ਕੁਛ ਨਹੀਂ ਹੁੰਦਾ, ਜਿਹੜੇ ਛੋਟੇ ਛੋਟੇ ਅੱਗੋਂ ਉਹਨਾਂ ਨੇ ਨਿੱਕੇ ਨਿੱਕੇ ਬੱਚੇ ਲੋਕਾਂ ਗਲੀਆਂ ਗਲੀਆਂ ਵਿੱਚ ਜਿਸ ਤਰ੍ਹਾਂ ਅਖਬਾਰਾਂ ਵਿਕਦੀਆਂ ਨਾ, ਇਸ ਤਰ੍ਹਾਂ ਡਿਲੀਵਰੀਆਂ ਆਉਂਦੀਆਂ ਘਰਾਂ ਘਰਾਂ ਦੇ ਵਿੱਚ। ਪੁਲਿਸ ਨੂੰ ਸਭ ਪਤਾ ਵਾ, ਸਰਕਾਰ ਨੂੰ ਸਭ ਪਤਾ ਵਾ, ਪਰ ਇਹ ਠੱਲ ਪਾਉਣਾ ਚਾਹੁੰਦੇ ਨਹੀਂ ਆ। ਜੇ ਇਹਨਾਂ ਦੀ ਮਨਸ਼ਾ ਹੋਵੇ ਠੱਲ ਪਾਉਣ ਦੀ ਤਾਂ ਕਿੱਡਾ ਕੁ ਵੱਡਾ ਮੁੱਦਾ ਹੈਗਾ ਵਾ। ਜਿਹੜਾ ਨਸ਼ੇ ਦਾ ਦਰਿਆ ਪੰਜਾਬ ਦੇ ਵਿੱਚ ਰੋਜ਼ ਦਿਨ ਪ੍ਰਤੀ ਦਿਨ ਹਜ਼ਾਰਾਂ ਮੌਤਾਂ ਹੋ ਰਹੀਆਂ ਵਾ, ਕੌਣ ਇਹਦਾ ਜ਼ਿੰਮੇਵਾਰ ਆ? ਸਰਕਾਰ ਨੂੰ ਕੌਣ ਜਗਾਏਗਾ? ਜੋ ਲੋਕੀ, ਮੈਂ ਤੇ ਇਹਨਾਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਵੀ ਇਹ ਇਕਜੁੱਟ ਹੋਣ। ਜਦੋਂ ਪਬਲਿਕ ਇਕਜੁੱਟ ਹੋਏਗੀ, ਸਰਕਾਰਾਂ ਉਦੋਂ ਹਿਲਦੀਆਂ ਵਾ ਤੇ ਇਹ ਸਰਕਾਰ ਨੂੰ ਹਿੱਲਣਾ ਪਏਗਾ।
ਲੇਕਿਨ ਲੋਕ।